ਹਾਂਜੀ ਭਾਈ, ਤੁਹਾਡਾ ਨਾਮ?
मैं सात बजे शाम को सर आते थे।
ਤੁਹਾਡਾ ਨਾਮ ਕੀ ਹੈ?
नाम गोलू कुमार सर।
ਗੋਲੂ ਕੁਮਾਰ ਜੀ, ਕੀ ਗੱਲ ਹੋਈ ਹੈ ਜਿਹੜੀ ਤੁਹਾਡੀ ਮਾਰਕਟਾਈ ਹੋਈ ਹੈ? ਤੁਹਾਡੀ ਮਿਸਿਸ ਦਾ ਜਿਹੜਾ ਮਾਰਕਟਾਈ ਕੀਤੀ, ਮਿਸਕੈਰੇਜ ਹੋਇਆ ਵਾ।
सर, मैं सात बजे शाम को आ रहे थे काम पर से, तो वो लोग यानी कि आपस बीच में लड़ रहा था, तो मैं देखा तो दूसरे बंदे भी लड़ने के लिए तैयार हो गए, तो मैं उसको मना दिया इतने जो नहीं लड़ो, तो मेरे को घर घुस के यानी कि मारपीट किया दोनों जने मिल के।
तो अभी पुलिस क्या कार्रवाई कर रही है?
और बंदा भी पिंडो दो मोटरसाइकिल तीन मोटरसाइकिल से मंगा के फिर मेरे नाल वो लड़ाई किया घर।
पुलिस क्या कार्रवाई कर रही है अभी?
पुलिस अभी कुछ नहीं करा है, बस ये वो यानी एफ आई आर दर्ज करा के यानी कि कुछ नहीं सुनवाई किया वो लोग।
अभी आप क्या मांग करते हो पुलिस प्रशासन से?
ऐसी मांग करते इंसाफ करे वो मेरे यानी कार्रवाई का।
ਓਕੇ, ਧੰਨਵਾਦ। ਹਾਂਜੀ ਸਰ, ਜਿਹੜਾ ਬਿਆਸ ਝਗੜਾ ਹੋਇਆ ਗੋਲੂ ਕੁਮਾਰ ਵਗੈਰਾ ਨਾਲ, ਇਸ ਬਾਰੇ ਕੀ ਕਾਰਵਾਈ ਕਰ ਰਹੇ
ਇਹ ਮਿਤੀ ਸਤਾਈ ਨੌ ਤੇਈ ਨੂੰ ਗੋਲੂ ਕੁਮਾਰ ਧਿਰ ਦਾ ਕੇਵਲ ਸਿੰਘ ਧਿਰ ਦੇ ਨਾਲ ਵਾਸੀ ਦੌਲਤ ਨਗਰ ਨਾਲ ਝਗੜਾ ਹੋਇਆ ਸੀਗਾ। ਦੋਵਾਂ ਦਾ ਪੈਸਿਆਂ ਦੇ ਲੈਣ ਦੇਣ ਤੋਂ ਝਗੜਾ ਹੋਇਆ ਸੀਗਾ, ਜਿਸ ਸੰਬੰਧੀ ਮਿਤੀ ਬਾਰਾਂ ਤੇਰਾਂ ਬਾਰਾਂ ਤੇਈ ਨੂੰ ਮੁਕੱਦਮਾ ਨੰਬਰ ਦੋ ਸੌ ਛੱਤੀ ਬੜਾ ਤੇਈ ਜੁਰਮ ਤਿੰਨ ਸੌ ਤੇਈ ਚੌਵੀ ਇੱਕ ਸੌ ਅਠਤਾਲੀ ਇੱਕ ਸੌ ਉਣੰਜਾ ਆਈ ਪੀ ਸੀ ਦਰਜ ਕੀਤਾ ਗਿਆ ਹੈ। ਦੋਸ਼ੀਆਂ ਦੇ ਘਰਾਂ ਤੇ ਰੇਡ ਕੀਤੇ ਜਾ ਰਹੇ ਆ। ਦੋਸ਼ੀ ਆਪਣੀ ਗ੍ਰਿਫਤਾਰੀ ਤੋਂ ਅੱਗੇ ਪਿੱਛੇ ਆ, ਡਰਦੇ ਅੱਗੇ ਪਿੱਛੇ ਆ।
ਅ, ਸਰ, ਉਹਦੇ ਵਿੱਚ ਇੱਕ ਲੜਕੀ ਸੀ ਮੇਨਕਾ, ਜਿਹਦੇ ਮਤਲਬ ਉਹਨਾਂ ਨੇ ਦੱਸਿਆ ਵੀ ਘਰ ਆਣ ਕੇ ਮਾਰਕਟਾਈ ਕੀਤੀ, ਉਹਦਾ ਗਰਭਪਾਤ ਹੋ ਗਿਆ। ਇਸ ਸੰਬੰਧੀ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਦੀ ਡਾ- ਡਾਕਟਰ ਦੀ ਓਪੀਨੀਅਨ ਆਉਣੀ ਬਾਕੀ ਆ। ਓਪੀਨੀਅਨ ਆਉਣ ਤੇ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਉਹਦੇ ਸੰਬੰਧ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਤੇ ਸਰ, ਦੋਸ਼ੀਆਂ ਲਈ ਜਿਹੜੀ ਆ ਮਤਲਬ ਘਰੋਂ ਭੱਜੇ ਹੋਏ ਆ?
ਦੋਸ਼ੀ ਅੱਗੇ ਘਰੋਂ ਤੋਂ ਅੱਗੇ ਪਿੱਛੇ ਡਰਦੇ, ਅੱਗੇ ਪਿੱਛੇ ਹੋਏ ਫਿਰਦੇ ਨੇ ਤੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਤੇ ਸਰ, ਦੋਸ਼ੀਆਂ ਦਾ ਕਹਿਣਾ ਕਿ ਸਾਨੂੰ ਬਕਾਇਦਾ ਤੌਰ ਤੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੁਬਾਰਾ ਦੇ ਰਹੇ ਲੋਕ।
ਇਹਦੇ ਸੰਬੰਧ ਅਜੇ ਤੱਕ ਸਾਨੂੰ ਕੋਈ ਦਰਖਾਸਤ ਮੌਸੂਲ ਨਹੀਂ ਹੋਈ। ਜੇ ਦਰਖਾਸਤ ਤੋਂ ਦਰਖਾਸਤ ਮੌਸੂਲ ਹੋਵੇਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਹਾਂਜੀ ਮੈਮ, ਤੁਹਾਡਾ ਨਾਮ?
ਮੇਰਾ ਨਾਂ ਅਮਨ ਆ।
ਅ, ਅਮਨ ਜੀ, ਕੀ ਗੱਲ ਹੋਈ ਆ ਜਿਹੜੀ ਇਹਨਾਂ ਦੋਵਾਂ ਜੀਆਂ ਦੀ ਮਾਰਕਟਾਈ ਹੋਈ ਹੈ, ਕੀ ਕਾਰਨ ਸੀ?
ਇਹਨਾਂ ਦੀ ਤੇ ਵੈਸੇ ਲੜਾਈ ਕਿਸੇ ਦੀ ਸੀ, ਇਹਦੇ ਵਿੱਚ ਫਸਾਉਣ ਦਾ ਕਰਕੇ ਵਿੱਚ ਵਿਚਾਰੇ ਛਡਾਉਣ ਦਾ ਕਰਕੇ ਫਸ ਗਏ ਵਿੱਚ।
ਹੂੰ।
ਤੇ ਬਾਕੀ ਇਹ ਸੀ, ਸਾਨੂੰ ਹੁਣ ਇੰਨਾ ਨਹੀਂ ਪਤਾ ਕਿਹੜੇ ਮੁੰਡੇ ਸੀ ਕਿਹੜੇ ਨਹੀਂ ਸੀ। ਕਿ ਹੁਣ ਤੁਹਾਨੂੰ ਪਤਾ ਕਿ ਗੁਆਂਢੀ ਤੇ ਚੱਲ ਸਾਰੇ ਮਤਲਬ ਸਾਂਝੇ ਹੀ ਆ ਸਾਰਿਆਂ ਦੇ, ਕਿ ਜੇ ਅਸੀਂ ਉਹਨਾਂ ਦੀ ਗੱਲ ਕਰੋ ਤੇ ਫਿਰ ਉਹਨਾਂ ਨੇ ਕਹਿਣਾ ਇਹਨਾਂ ਦੀ ਗੱਲ ਕਰਦੇ ਆ।
ਹੂੰ। ਨਹੀਂ, ਇਹਨਾਂ ਸਭ ਇਹਨਾਂ ਦੇ ਪ- ਪਾਸ ਪੜੋਸ ਹੀ ਰਹਿਣ ਵਾਲੇ ਬੰਦੇ ਸੀ, ਇਹਨਾਂ ਨੇ ਮਾਰਕਟਾਈ ਕੀਤੀ ਆ।
ਹਾਂਜੀ। ਤੇ ਸ ਸੱਚਾਈ ਇਹ ਹੈ ਕਿ ਕੁੜੀ ਨੂੰ ਵੀ ਬੜਾ ਕੁੱਟਿਆ ਵਾ ਤੇ ਜਵਾਈ ਨੂੰ ਵੀ ਅੰਦਰੋਂ ਖਿੱਚ ਕੇ ਖੜਿਆ ਵਾ।
ਤੇ ਸੱਚਾਈ ਗੱਲ ਹੈ ਕਿ ਇਹਨਾਂ ਦੀ ਕੁੜੀ ਦੀ ਵੀ ਮਾਰਕਟਾਈ ਕੀਤੀ ਆ?
ਉਹਦੇ ਵਿਚਾਰਾ ਮਸਾਂ ਛਡਾਇਆ ਛਡੂਇਆ, ਸਾਰਿਆਂ ਨੇ ਲਹੂ ਲੁਹਾਨ ਕੀਤਾ ਸੀ। ਤੇ ਕੁੜੀ ਦੇ ਵੀ ਵਾਹਵਾ ਲੱਤਾਂ ਲੁੱਤਾਂ ਮਾਰੀਆਂ, ਕੁੜੀ ਪ੍ਰੈਗਨੈਂਟ ਸੀ ਇਹਨਾਂ ਦੀ, ਤੇ ਵਾਹਵਾ ਇਹਦੇ ਮਾਰ ਪੀਟ ਕੀਤੀ ਸੀ।
ਹੂੰ।
ਬਸ ਇਹੀ ਵੇਖਿਆ ਜੀ।
ਧੰਨਵਾਦ।